ਉਤਰਦੇ ਆ ਹੁਣ, ਪੈਰਾਂ ਦਾ ਜ਼ੋਰ ਲੱਗਦਾ, ਗੂਠੇ ਵੱਜਦੇ ਆ ਮੂਹਰੇ ਬੂਟਾਂ 'ਚ। ਰੁਕਦੇ ਆ ਪੂਰੇ ਪੰਤਾਲੀ ਮਿੰਟਾਂ 'ਚ ਆਪਾਂ ਪੌੜੀਆਂ ਦੇ ਰਾਹ ਕੋਲੇ ਆ ਗਏ ਤੇ ਫਿਰ ਦੋ ਰਾਹ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਫਾਈਨਲੀ ਪਹੁੰਚ ਗਏ ਆਪਾਂ ਸ਼੍ਰੀ ਹੇਮਕੁੰਟ ਸਾਹਿਬ। ਦੇਖੋ, ਸੰਗਤ ਬਹੁਤ ਆਈ ਵੀ ਆ ਤੇ ਆਪਾਂ ਹੀ ਪਹੁੰਚ ਗਏ ਆ। ਉਧਰ ਆ ਮੇਨ ਦਰਬਾਰ ਸਾਹਿਬ ਤੇ ਚੱਲਦੇ ਆ। ਪਹਿਲਾਂ ਦਸ ਕੁ ਮਿੰਟ ਰੁਕਦੇ ਆ, ਫਿਰ ਨਹਾ ਧੋ ਕੇ ਇਸ਼ਨਾਨ ਕਰਕੇ ਫਿਰ ਚੱਲਾਂਗੇ ਮੱਥਾ ਟੇਕਣ ਦਰਬਾਰ ਸਾਹਿਬ 'ਚ। ਇੱਧਰ ਲੱਗਿਆ ਜਵਾਨ, ਬਰਫ਼ ਸਾਫ਼ ਕਰੀ ਜਾਂਦੇ ਆ ਤੇ ਚੱਕ ਚੱਕ ਉਹ ਪਰੇ ਰੱਖੀ ਜਾਂਦੇ ਆ।
ਓ ਸੱਤੇ ਵੀਰ।
ਤੇ ਪੰਜ ਕੁ ਮਿੰਟ ਹੋ ਗਏ ਆਪਾਂ ਨੂੰ ਇੱਥੇ ਪਹੁੰਚਿਆਂ ਨੂੰ। ਆਹ ਦਰਬਾਰ ਸਾਹਿਬ ਆ ਸ੍ਰੀ ਹੇਮਕੁੰਟ ਸਾਹਿਬ ਤੇ ਉਧਰ ਸਰੋਵਰ ਆ। ਸਰੋਵਰ ਥੱਲੇ ਬਰਫ਼ ਜੰਮੀ ਵੀ ਆ ਤੇ ਉਰੇ ਉਰੇ ਇੱਧਰ ਇੱਧਰ ਪਿਘਲ ਗਈ, ਪਰ ਇਹ ਸਾਰੇ ਬਰਫ਼ ਆ। ਦੇਖੋ, ਕਰੋ ਦਰਸ਼ਨ ਵੀ। ਆ ਸਾਰੀ ਬਰਫ਼ ਆ, ਇੱਥੋਂ ਸਾਰੀ ਬਰਫ਼ ਫੌਜੀਆਂ ਨੇ ਹਟਾਤੀ ਸੀਗੀ ਤੇ ਹੁਣ ਬਸ ਮਾੜੀ ਮਾੜੀ ਸਾਈਡਾਂ ਤੇ ਰਹਿ ਗਈ। ਇਹ ਰਾਹ ਤਾਂ ਪੂਰੇ ਸਾਫ਼ ਆ। ਹੁਣ ਚੱਲਦੇ ਆ, ਪਹਿਲਾਂ ਸਰੋਵਰ 'ਚ ਇਸ਼ਨਾਨ ਕਰਦੇ ਆ, ਫਿਰ ਇੱਧਰ ਚੱਲਾਂਗੇ ਸ੍ਰੀ ਹੇਮਕੁੰਟ ਸਾਹਿਬ ਮੱਥਾ ਟੇਕਣ ਦਰਬਾਰ ਸਾਹਿਬ ਦੇ ਵਿੱਚ। ਪਹਿਲਾਂ ਸਰੋਵਰ ਚੱਲਦੇ ਆ ਜੋ। ਨਿਸ਼ਾਨ ਸਾਹਿਬ ਤੇ ਸਾਹਮਣੇ ਸਰੋਵਰ ਆ, ਦੇਖੋ।
ਦੂਜਾ ਕੌਣ ਧਿਆਈਐ, ਐਸੋ ਰਾਜ ਛੋੜਿਓ, ਦੂਜਾ ਕੌਣ। ਜਾਣਤ ਭੇਦ ਭੇਦ ਅਰ ਆਲਮ, ਨਿਰੰਕਾਰ ਨਿਰਬਿਕਾਰ ਨਿਰਲੰਭ, ਆਦ ਅਨੀਲ ਅਨਾਦ ਅਸੰਭ।
ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰਦਾਨ, ਨਾਮਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ, ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਬੋਲੋ ਜੀ।
ਵਾਹਿਗੁਰੂ
ਸਿੱਖਾਂ ਦਾ ਜਿਹੜੇ ਭਾਣੇ।
ਭਲਾ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਦੋਹਰਾ ਆਗਿਆ ਭਈ ਅਕਾਲ ਕੀ ਤਵੇ ਚਲਾਇਓ।
ਤਵੇ ਚਲਾਇਓ ਪੰਥ
ਸਭ ਸਿੱਖਨ ਕੋ ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ।
ਹੁਕਮ ਹੈ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇ
ਜੋ ਪ੍ਰਭ ਕੋ ਮਿਲ ਬੋਚ ਹੈ ਕੂਜ
ਹੋਰ ਸ਼ਬਦ ਮੈਂ ਲੈ।
ਰਾਜ ਕਰੇਗਾ ਖਾਲਸੇ ਸੋ ਨਿਹਾਲ।
ਸਤਿ ਸ੍ਰੀ ਅਕਾਲ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਦਾ ਸਦਾ ਜਪੀ ਤੇਰਾ ਨਾਮ, ਸਦਾ ਸਦਾ ਜਪੀ ਤੇਰਾ ਨਾਮ, ਸਦਾ ਸਦਾ ਜਪੀ ਤੇਰਾ ਨਾਮ। ਕਿਰਪਾ ਆਪੇ ਬਖਸ਼ ਲੈ, ਆਪੇ ਬਖਸ਼ ਲੈ।
ਕੈਨੀ ਲੈ ਲਈ ਸੌ ਰੁਪਏ ਦੀ ਤੇ ਇਥੋਂ ਜਲ ਲੈ ਚੱਲਾਂਗੇ ਘਰ ਵਾਸਤੇ। ਤੇ ਜਲ ਭਰਦੇ ਹੁਣ ਚੱਲਦੇ ਆਂ ਫਿਰ ਥੱਲੇ ਗੋਬਿੰਦ ਧਾਮ ਨੂੰ। ਆ ਕੇ ਮੱਥਾ ਟੇਕ ਲਿਆ ਆਪਾਂ ਤੇ ਅਰਦਾਸ ਹੁੰਦੀ ਸੀ ਬਾਰਾਂ ਪੰਦਰਾਂ ਤੇ ਅਰਦਾਸ ਹੋਣ ਲੱਗੀ ਸੀ ਤੇ ਆਪਾਂ ਫਿਰ ਅਰਦਾਸ ਸ਼ਾਮਿਲ ਹੋ ਗਏ ਸੀਗੇ। ਤੇ ਸਰੋਵਰ ਦੀ ਬਰਫ਼ ਖੁਰੀ ਜਾਂਦੀ ਆ, ਬਸ ਥੋੜ੍ਹੀ ਜਿਹੀ ਰਹਿ ਗਈ ਉਧਰ, ਬਾਕੀ ਸਾਰੀ ਖੁਰ ਗਈ ਤਕਰੀਬਨ। ਬਸ ਆ ਉੱਤੇ ਥੋੜ੍ਹੀ ਥੋੜ੍ਹੀ ਪਈ ਆ। ਆ ਇੱਧਰ ਇੱਕ ਮੰਦਿਰ ਵੀ ਬਣਿਆ ਹੋਇਆ ਹੇਮਕੁੰਟ ਸਾਹਿਬ ਕੋਲੇ। ਚਲੋ ਫਿਰ ਪਾਣੀ ਭਰ ਕੇ ਲੰਗਰ ਛਕ ਕੇ ਚੱਲਦੇ ਆਂ ਗੋਬਿੰਦ ਧਾਮ ਨੂੰ, ਪਾਉਣੇ ਆ ਚਾਲੇ। ਇੱਕ ਵਜਣ ਵਾਲਾ, ਦੇਖਦੇ ਆਂ ਅੱਜ ਕਿੱਥੇ ਕੁ ਪਹੁੰਚਦੇ ਆਂ। ਡੇਢ ਵੱਜ ਗਏ, ਹੁਣ ਆਪਾਂ ਚੱਲੇ ਆਂ ਵਾਪਸ, ਕਿਉਂ ਕਰਕੇ ਮੌਸਮ ਇੱਥੇ ਖਰਾਬ ਹੋ ਚੱਲਿਆ ਤੇ ਬਾਰ-ਬਾਰ ਬੇਨਤੀ ਕਰੀ ਜਾਂਦੇ ਆ ਵੀ ਜਿਨ੍ਹਾਂ ਨੇ ਦਰਸ਼ਨ ਕਰ ਲਏ ਥੱਲੇ ਜਾਓ। ਆ ਦੇਖੋ ਮੌਸਮ ਖਰਾਬ ਹੋ ਚੱਲਿਆ, ਬੱਦਲ ਆ ਗਏ ਤੇ ਹੁਣ ਡੇਢ ਵੱਜ ਗਿਆ, ਚੱਲਦੇ ਆਂ ਆਪਾਂ, ਦੇਖਦੇ ਆਂ ਹੁਣ ਚੱਲ ਕੇ ਕਿੱਥੇ ਗੋਬਿੰਦ ਧਾਮ ਪਹੁੰਚਦੇ ਆਪਾਂ ਜਾਂ ਗੋਬਿੰਦ ਘਾਟ। ਜੇ ਗੋਬਿੰਦ ਧਾਮ ਆਪਾਂ ਟਾਈਮ ਨਾਲ ਪਹੁੰਚ ਗਏ ਫਿਰ ਆਪਾਂ ਅੱਗੇ ਵੀ ਗੋਬਿੰਦ ਘਾਟ ਚਲੇ ਜਾਣਾ, ਕਿਉਂ ਕਰਕੇ ਫਿਰ ਇੱਕ ਦਿਨ ਆਪਣਾ ਘਟ ਜੂਗਾ, ਨਹੀਂ ਫਿਰ ਅੱਜ ਰਾਤ ਆਪਾਂ ਨੂੰ ਉੱਥੇ ਰੁਕਣਾ ਪੈਣਾ।
ਚਲੋ ਵੀ ਪਾਈਏ ਚੱਲੇ ਹੁਣ, ਆਜੋ। ਇਹੋ ਜਿਹੇ ਰਾਹਾਂ ਤੇ ਚੱਲਣਾ ਔਖਾ, ਬਰਫ਼ ਖੁਰਦੀ ਆ, ਉੱਤੋਂ ਸਾਰਾ ਪਾਣੀ ਆਉਂਦਾ। ਦੇਖੋ, ਇਹ ਹੌਲੀ ਹੌਲੀ ਜਾਣਾ ਪੈਂਦਾ ਫਿਰ ਆਹ ਰਾਹਾਂ ਤੇ। ਥੱਲੇ ਨੂੰ ਤਾਂ ਬੰਦਾ ਭੱਜਿਆ ਜਾਂਦਾ, ਪਰ ਆਹ ਪਾਣੀ ਕਰਕੇ ਹੁਣ ਥੋੜ੍ਹਾ ਜਿਹਾ ਔਖਾ ਗਾ। ਆਉਂ ਕਰਕੇ ਹੁਣ ਬਰਫ਼ ਖੁਰ ਖੁਰ ਆ ਪਾਣੀ ਆਈ ਜਾਂਦਾ। ਸਵੇਰੇ ਜਮਾ ਪਾਣੀ ਨਹੀਂ ਸੀਗਾ, ਹੁਣ ਦੇਖੋ ਕਿੰਨਾ ਪਾਣੀ ਆਈ ਜਾਂਦਾ ਖੁਰ ਖੁਰ ਬਰਫ਼। ਆਹ ਦੇਖੋ ਬਰਫ਼ ਉੱਤੇ ਆ, ਥੱਲੇ ਪਾਣੀ ਖੁਰ ਖੁਰ ਆਈ ਜਾਂਦਾ। ਤੇ ਹੁਣ ਥੱਲੇ ਨੂੰ ਤਾਂ ਭੱਜੇ ਜਾਂਦੇ ਆਪਾਂ, ਬਸ ਬ੍ਰੇਕ ਲਾਉਣੀ ਪੈਂਦੀ ਆ ਵੀ ਕਿਸੇ ਵੱਜੋ ਨਾ ਕਾਸੇ 'ਚ। ਡੇਢ ਵਜੇ ਤੁਰੇ ਆਪਾਂ, ਦੇਖਦੇ ਹਾਂ ਕਿੰਨੇ ਵਜੇ ਪਹੁੰਚਦੇ ਹਾਂ, ਕੀ ਪ੍ਰੋਗਰਾਮ ਆਉਂਦਾ ਅਗਲਾ ਆਪਣਾ। ਚਲੋ ਵੀ ਚੱਲੀਏ। ਅੱਧੇ ਘੰਟੇ ਵਿੱਚ ਦੇਖੋ ਆਪਾਂ ਉਹ ਉੱਥੋਂ ਇੱਥੇ ਆ ਗਏ। ਤੇ ਜਾਂਦੇ ਹੋਏ ਇਹ ਜਾਣਾ ਹੁੰਦਾ ਸਾਨੂੰ ਦੋ ਤਿੰਨ ਘੰਟੇ ਲੱਗਣੇ ਸੀ ਉਹ ਤੱਕ ਜਾਣ ਨੂੰ, ਆਪ ਅੱਧੇ ਘੰਟੇ 'ਚ ਗਏ। ਪਰ ਥੋੜ੍ਹਾ ਜਿਹਾ ਔਖਾ ਹੁਣ ਹੁਣ ਕਰਕੇ ਬਰਫ਼ ਪਿਘਲੀ ਜਾਂਦੀ ਆ, ਪਾਣੀ ਆ ਗਿਆ, ਤਾਂ ਕਰਕੇ ਥੋੜ੍ਹਾ ਔਖਾ ਜਾਣਾ। ਆਈ ਆਹ ਦੇਖੋ ਕੀ ਹਾਲ ਆ ਬਰਫ਼ ਦਾ ਇੱਥੇ। ਹਾਂ, ਉਤਰਨਾ ਥੋੜ੍ਹਾ ਧਿਆਨ ਨਾਲ ਉਤਰੋ, ਪਾਣੀ ਆ, ਪੈਰ ਸਲਿੱਪ ਹੁੰਦਾ। ਤੇ ਬਸ ਹੌਲੀ ਹੌਲੀ ਆਇਓ, ਉਤਰੀ ਜਾਓ। ਹੁਣ ਤਾਂ ਸੰਗਤ ਭੱਜੀ ਜਾਂਦੀ ਆ ਉਤਸ਼ਾਹ 'ਚ ਵੀ ਮੱਥਾ ਟੇਕ ਕੇ ਆਏ ਚੱਲੇ। ਸਵੇਰੇ ਔਖਾ ਹੋ ਜਾਂਦਾ ਥੋੜ੍ਹਾ ਜਿਹਾ ਚੜ੍ਹਨ ਵੇਲੇ, ਜਦੋਂ ਸਾਰੇ ਹੌਲੀ ਹੌਲੀ ਚੜ੍ਹਦੇ ਆ ਸਾਹ ਲੈਂਦੇ ਲੈਂਦੇ, ਪਰ ਉਦੋਂ ਵਧੀਆ ਵੀ ਆ, ਕਿਉਂ ਕਰਕੇ ਆਪਾਂ ਨੂੰ ਜਾਂਦਿਆਂ ਨੂੰ ਰਾਹ 'ਚ ਬਹੁਤ ਲੋਕ ਮਿਲਦੇ ਆ, ਗੱਲਾਂ ਮਾਰਦੇ ਜਾਂਦੇ ਆ ਆਪਣੇ ਨਾਲ, ਜੀਅ ਲੱਗਿਆ ਰਹਿੰਦਾ, ਵਾਹਿਗੁਰੂ ਵਾਹਿਗੁਰੂ ਕਰਦੇ ਜਾਂਦੇ ਆ ਸਾਰੇ, ਵਧੀਆ। ਹੁਣ ਆਪਾਂ ਮੱਥਾ ਟੇਕ ਕੇ ਦੇਖਦੇ ਹਾਂ ਅਗਲੀ ਵਾਰੀ ਬਾਬਾ ਜੀ ਕਦੋਂ ਬੁਲਾਉਂਦੇ ਆ। ਆਓ ਸਾਰੇ ਇੱਕ ਵਾਰੀ ਤੇ ਇੱਕ ਵਾਰੀ ਜ਼ਰੂਰ ਦਰਸ਼ਨ ਕਰਕੇ ਜਾਇਓ। ਚੜ੍ਹਾਈ ਤਾਂ ਔਖੀ ਆ ਪਰ ਪਰ ਨਜ਼ਾਰੇ ਪੂਰੇ ਆ। ਪੂਰੇ ਪੰਤਾਲੀ ਮਿੰਟਾਂ 'ਚ ਆਪਾਂ ਪੌੜੀਆਂ ਦੇ ਰਾਹ ਕੋਲ ਆ ਗਏ ਤੇ ਫਿਰ ਦੋ ਰਾਹ ਪਾੜਦੇ ਸੀਗੇ ਤੇ ਆ ਪੌੜੀਆਂ ਵਾਲਾ ਰਾਹ ਆਪਾਂ ਆਹ ਰਸਤੇ ਵਿੱਚ ਦੀ ਜਾਂਦੇ ਹੋਏ ਦੇਖ ਲਿਓ ਕਿੰਨਾ ਟਾਈਮ ਲੱਗਿਆ ਸੀ ਜਿਹੜਾ ਆਪਾਂ ਪੌੜੀਆਂ 'ਤੇ ਸੀਗੇ। ਤੇ ਜਿਹਨੇ ਆਪਣਾ ਸਾਰਾ ਬਲੌਗ ਦੇਖਿਆ ਉਹਨੂੰ ਪਤਾ ਹੋਣਾ ਜਦੋਂ ਆਪਾਂ ਇੱਥੇ ਸੀਗੇ, ਜਦੋਂ ਆਪਾਂ ਚੜ੍ਹਾਈ ਚੜ੍ਹੀ ਆ ਤੇ ਕਿੰਨਾ ਟਾਈਮ ਲੱਗਿਆ ਆਪਾਂ ਨੂੰ ਤੇ ਹੁਣ ਉਤਰਦੇ ਨੂੰ।
ਹਾਂ ਖੜੇ ਆ ਸਾਰੇ ਇੱਥੇ ਲਾਈਨਾਂ 'ਚ ਲੱਗੇ, ਕਿਉਂਕਿ ਹੁਣ ਵਾਪਸ ਜਾਂਦੇ ਤਾਂ ਕੋਈ ਘੋੜਾ ਲੈਂਦਾ ਨਹੀਂ ਨਾ ਗਧਾ। ਆਉਂਦੇ ਹੋਏ ਲੋੜ ਪੈਂਦੀ ਆ, ਜਾਂਦੇ ਹੋਏ ਤਾਂ ਲੋਕ ਭੱਜੇ ਜਾਂਦੇ ਆ।
ਸੂਰਜ ਸੂਰਜ ਮੱਚੀ ਪੱਟਾ ਡਾਊਨ ਜਰ ਸੂਰਜ ਮੱਚੀ ਸੂਰਜ।
ਆਹ ਖੜੇ ਆ ਸਾਰਿਆਂ ਦੇ ਖੂੰਜੇ ਲਾਏ, ਦੇਖੋ ਵੀ ਉਹ ਉੱਥੋਂ ਆ ਗਏ ਆਪਾਂ। ਆ ਗਲੇਸ਼ੀਅਰ। ਘੰਟਾ ਹੋ ਗਿਆ ਤੁਰਿਆਂ ਨੂੰ, ਪਹਿਲੀ ਬ੍ਰੇਕ ਲਈ ਆਪਾਂ। ਹੁਣ ਖਾਣੇ ਪੀਣੇ ਕੁਛ ਇੱਥੇ, ਫਿਰ ਚੱਲਦੇ ਆਂ ਗਾਹਾਂ। ਅੱਧ ਉਤਰੇ ਤੇ ਦੇਖੋ ਵੀ ਜਾਂਦੇ ਚੜ੍ਹਾਈ ਕਿੰਨੀ ਸਿੱਧੀ ਸੀ। ਸਵੇਰੇ ਤਾਂ ਮਸਾਂ ਚੜ੍ਹੇ ਸੀ ਸਾਹ ਫੁੱਲਦੇ ਫੁੱਲਦੇ, ਹੁਣ ਜਦੋਂ ਉਤਰਦੇ ਆ ਹੁਣ ਪੈਰਾਂ ਦਾ ਜ਼ੋਰ ਲੱਗਦਾ, ਗੂਠੇ ਵੱਜਦੇ ਆ ਮੂਹਰੇ ਬੂਟਾਂ 'ਚ। ਰੁਕਦੇ ਆ ਇੱਥੇ ਪੰਜ ਦਸ ਮਿੰਟ, ਫਿਰ ਚੱਲਦੇ ਆਂ ਗਾਹਾਂ। ਹੋ ਜਾਂਦਾ ਸੋਨੂੰ ਭੱਜਿਆ। ਢਾਈ ਘੰਟੇ ਹੋ ਗਏ ਤੁਰਿਆਂ ਨੂੰ, ਪੂਰੇ ਚਾਰ ਵੱਜ ਗਏ ਤੇ ਹੁਣ ਦਿਸਣ ਲੱਗਿਆ ਗੋਬਿੰਦ ਧਾਮ ਤੇ ਬਸ ਥੋੜ੍ਹਾ ਹੀ ਰਹਿ ਗਿਆ ਸਫ਼ਰ ਆਪਣਾ। ਚੱਲਦੇ ਆਂ ਫਿਰ ਗੋਬਿੰਦ ਧਾਮ ਜਾ ਕੇ ਦੇਖਦੇ ਆਂ ਅੱਗੇ ਦਾ ਕੀ ਪਲਾਨ ਆ, ਵੀ ਗੋਬਿੰਦ ਘਾਟ ਜਾਣਾ ਕਿ ਨਹੀਂ। ਉਤਰਨਾ ਬਹੁਤ ਔਖਾ ਬਈ, ਨੌ ਵੱਜਦੇ ਆ ਸਿੱਧਾ ਬੂਟਾਂ 'ਚ। ਸਾਰੀ ਸੰਗਤ ਹੁਣ ਜਾਈ ਜਾਂਦੀ ਆ ਬਸ, ਉੱਤੇ ਤਾਂ ਕੋਈ ਨਹੀਂ ਆਉਂਦੇ ਕਿਉਂਕਿ ਇੱਕ ਵਜੇ ਤੋਂ ਬਾਅਦ ਐਂਟਰੀ ਬੰਦ ਆ, ਉੱਪਰ ਨੂੰ ਕੋਈ ਨਹੀਂ ਆਉਂਦਾ। ਫਾਈਨਲੀ ਤਿੰਨ ਘੰਟਿਆਂ ਬਾਅਦ ਪਹੁੰਚ ਗਏ ਗੋਬਿੰਦ ਧਾਮ ਤੇ। ਉਦੋਂ ਡੇਢ ਵਜੇ ਚੱਲੇ ਸੀ, ਸਾਢੇ ਚਾਰ ਹੋ ਗਏ ਤੇ ਬਸ ਉਹ ਸਾਹਮਣੇ ਗੋਬਿੰਦ ਧਾਮ ਆ ਗਿਆ। ਆਓ ਸਾਹਮਣੇ ਝਰਨਾ ਆਉਂਦਾ ਇੱਧਰ ਦੀ। ਹੁਣ ਦੇਖਦੇ ਹਾਂ ਅੱਗੇ ਦਾ ਪ੍ਰੋਗਰਾਮ ਕੀ ਬਣਦਾ, ਅੱਗੇ ਜਾਣਾ ਕਿ ਜਾਂ ਇੱਥੇ ਰੁਕਣਾ ਆਪਾਂ। ਚਲੋ ਫਿਰ ਦੇਖਦੇ ਹਾਂ ਚੱਲ ਕੇ। ਸਾਢੇ ਚਾਰ ਹੋ ਗਏ ਸ਼ਾਮ ਦੇ, ਆਪਾਂ ਹੁਣ ਚੱਲੇ ਹਾਂ ਗੋਬਿੰਦ ਘਾਟ। ਆਪਾਂ ਹੈਗਾ ਗੋਬਿੰਦ ਧਾਮ ਤੇ, ਇੱਥੇ ਕਹਿੰਦੇ ਨਹੀਂ ਰੁਕਣਾ। ਤੇ ਹੁਣ ਆਪਾਂ ਚੱਲਦੇ ਹਾਂ ਸਿੱਧਾ ਥੱਲੇ, ਦੇਖਦੇ ਹਾਂ ਕਿੰਨੇ ਟਾਈਮ 'ਚ ਪਹੁੰਚਦੇ ਹਾਂ। ਆਪਾਂ ਪਹੁੰਚਣਾ ਪੁਲਨਾ ਗਾਉਂ 'ਚ, ਉੱਥੇ ਖੜਾ ਆਪਣਾ ਮੋਟਰਸਾਈਕਲ, ਫਿਰ ਚੱਲਦੇ ਹਾਂ। ਚਲੋ ਇਹਦਾ ਬਹੁਤ ਸੰਗਤ ਆਈ ਜਾਂਦੀ ਆ ਗੋਬਿੰਦ ਘਾਟ ਤੋਂ ਤੇ ਆਪਾਂ ਜਾਂਦੇ ਹਾਂ ਉਧਰ ਨੂੰ। ਚਲੋ ਦੇਖਦੇ ਹਾਂ ਕਿੰਨੇ ਕੁ ਵਜੇ ਪਹੁੰਚਦੇ ਹਾਂ ਅੱਜ।
ਆ ਗਿਆ ਹੈਲੀਕਾਪਟਰ ਬਈ, ਇੱਥੇ ਵੀ ਜਾ ਸਕਦੇ ਹੋ ਤੁਸੀਂ ਜੇ ਜਾਣਾ। ਹੁਣ ਉੱਡੂਗਾ। ਛੇ ਵੱਜ ਗਏ ਨੇ ਪੂਰੇ। ਹੁਣ ਆਪਾਂ ਬੈਠੇ ਹਾਂ ਇੱਥੇ, ਬ੍ਰੇਕ ਲਿਆ, ਥੋੜ੍ਹੇ ਥੋੜ੍ਹੀਆਂ ਕਣੀਆਂ ਪਈ ਜਾਂਦੀਆਂ। ਆ ਬੈਠੇ ਸਾਰੇ ਚੋਬਰ ਇੱਧਰ। ਬੱਦਲ ਹੋ ਗਏ। ਇੱਥੇ ਥੋੜ੍ਹੀ ਚੜ੍ਹਾਈ ਸੀਗੀ ਤੇ ਇੱਥੇ ਰੁਕਿਆ ਹੁਣ। ਚੱਲਦੇ ਹਾਂ ਫਿਰ ਅੱਗੇ ਗੋਬਿੰਦ ਘਾਟ ਨੂੰ, ਦੇਖਦੇ ਹਾਂ ਕਿੰਨੇ ਵਜੇ ਪਹੁੰਚ। ਛੇ ਵੱਜ ਕੇ ਤੇਈ ਮਿੰਟ ਹੋ ਗਏ, ਆਪਾਂ ਬ੍ਰਿਜ ਤੇ ਪਹੁੰਚ ਗਏ ਹਾਂ। ਤੇ ਪਿਛਲੀ ਵਾਰ ਤਾਂ ਆਪਾਂ ਆਏ ਸੀ ਉਹ ਪਰੇ ਜਿਹੜਾ ਛੋਟਾ ਬ੍ਰਿਜ ਆ ਉੱਥੋਂ ਦੀ, ਪਰ ਐਤਕੀ ਆਪਾਂ ਜਾਵਾਂਗੇ ਵੱਡੇ ਬ੍ਰਿਜ ਦੀ। ਐ ਸੀ ਜਿਹੜਾ ਨਵਾਂ ਬਣਿਆ ਆਹ, ਇਹਦਾ ਵੀ ਦੇਖਦੇ ਹਾਂ ਐਕਸਪੀਰੀਅੰਸ। ਇਹ ਨਵਾਂ ਰਾਹ ਗਾ, ਜਿਹੜੇ ਅੱਧੇ ਉਹ ਪੁਰਾਣੇ ਰਾਹ ਆਉਂਦੇ ਆ। ਪਿਛਲੀ ਵਾਰੀ ਆਪਾਂ ਉਹ ਪੁਰਾਣੇ ਰਾਹ ਆਏ ਸੀ, ਐਤਕੀ ਆਪਾਂ ਨਵੇਂ ਰਾਹ ਚੱਲਦੇ ਹਾਂ। ਇਹਦੇ ਦੇਖਦੇ ਹਾਂ ਫਿਰ ਉਹ ਪੁਰਾਣਾ ਰਾਹ ਇੱਧਰ ਦੀ ਆਉਂਦਾ ਥੱਲੇ ਤੇ ਨਵਾਂ ਰਾਹ ਜਾਂਦਾ ਇੱਧਰ ਦੀ। ਤੇ ਚੱਲਦੇ ਹਾਂ, ਦੇਖਦੇ ਹਾਂ ਇੱਧਰ ਇਹਦਾ ਰਾਹ ਕਿਵੇਂ ਆ। ਪਿਛਲਾ ਤੁਸੀਂ ਦੇਖਿਆ ਹੋਣਾ ਪਿਛਲੇ ਵਲੌਗ 'ਚ। ਤੇ ਇੱਧਰ ਨਦੀ ਆਉਂਦੀ ਆ, ਉੱਤੋਂ ਪਾਣੀ। ਬ੍ਰਿਜ ਦੇ ਉੱਤੇ ਆ ਹੁਣ ਆਪਾਂ ਚੱਲਦੇ ਆ। ਘੈਂਟ ਆ। ਇੱਧਰ ਦੇਖੋ ਪਾਣੀ, ਲਹਿਰਾਂ ਜਾਂਦੀਆਂ ਪੂਰੀਆਂ ਤੇਜ਼ ਤੇਜ਼। ਤੇ ਉਹ ਜਾਂਦੇ ਆਪਣੇ ਚੋਬਰ ਦੋ ਬਾਈ ਨਾਲ ਹੋਰ ਰਲ ਗਏ ਸੀ ਆਪਣੇ। ਤੇ ਪੁਰਾਣਾ ਰਸਤਾ ਉਹ ਪਰੇ ਰਹਿ ਗਿਆ, ਉਹ ਜਿੱਧਰ ਦੁਕਾਨਾਂ ਨੇ ਉਧਰ। ਹੁਣ ਆਪਾਂ ਚੱਲਦੇ ਆਹ ਰਸਤੇ। ਦੇਖੋ ਭੁੱਖ ਲੱਗੀ ਸੀ, ਛੱਲੀ ਲਈ ਆਪਾਂ ਹੁਣ। ਇੱਧਰ ਸੋਨੂੰ ਵੀ ਛੱਲੀ ਖਾਈ ਜਾਂਦਾ। ਕਿਉਂ ਸੋਨੂੰ?
ਠੀਕ ਹੈ।
ਆਪਾਂ ਪੰਜ ਛੇ ਕਿਲੋਮੀਟਰ ਰਹਿ ਗਿਆ ਬਸ, ਘੰਟਾ ਦੋ ਘੰਟੇ ਲੱਗ ਜਾਣੇ। ਦੋ ਘੰਟੇ 'ਚ ਪਹੁੰਚ ਜਾਵਾਂਗੇ ਗੋਬਿੰਦ ਘਾਟ। ਤੇ ਪਿੱਛੇ ਵਿਊ ਚੈੱਕ ਕਰੋ ਤੁਸੀਂ ਕਿੰਨਾ ਘੈਂਟ ਆ। ਸੰਗਤ ਅਜੇ ਬਹੁਤ ਆਈ ਜਾਂਦੀ ਆ ਪਿੱਛੇ ਪਿੱਛੇ ਗੋਬਿੰਦ ਘਾਟ ਜਾਣ ਵਾਲੀ। ਚਲੋ ਫਿਰ ਚੱਲਦੇ ਆ। ਜਦੋਂ ਆਪਾਂ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਨੂੰ ਜਾਂਦੇ ਆ, ਰਾਹ 'ਚ ਆਉਂਦਾ ਮੈਡੀਕਲ ਕੈਂਪ ਆ, ਇੱਥੇ ਫ੍ਰੀ ਆ ਸਾਰਾ ਕੁਛ, ਦਵਾਈ ਲੈ ਸਕਦੇ ਹੋ, ਉਹ ਤੁਸੀਂ ਲੱਤਾਂ ਦੀ ਮਾਲਿਸ਼ ਮੁਲਿਸ਼ ਕਰਾ ਸਕਦੇ ਹੋ। ਤੇ ਬਹੁਤ ਵਧੀਆ ਉਪਰਾਲਾ ਇਹ ਸ਼੍ਰੀ ਹੇਮਕੁੰਟ ਸਾਹਿਬ ਦਾ, ਤੇ ਇਹਦਾ ਫਾਇਦਾ ਲੈ ਸਕਦੇ ਹੋ ਤੁਸੀਂ। ਅੱਜ ਬੰਦ ਆ, ਅੱਜ ਨਵਾਂ ਸਟਾਫ ਆਇਆ, ਦਵਾਈ ਦਿੰਦੇ ਆ ਖਾਲੀ।
ਟਾਈਮ ਹੋ ਗਿਆ ਛੇ ਵੱਜ ਕੇ ਪੰਤਾਲੀ ਮਿੰਟ ਤੇ ਮੈਡੀਕਲ ਤੋਂ ਦਵਾਈ ਲੈ ਲਈ ਆਪਾਂ ਖੰਘ ਜ਼ੁਕਾਮ ਦੀ, ਤੇ ਜਿਹੜਾ ਫ੍ਰੀ ਲੱਗਿਆ ਪਿਆ ਸੀ। ਇਹ ਜੇ ਤੁਸੀਂ ਨਵੇਂ ਰਸਤੇ ਆਉਂਗੇ ਪੁਲ ਕੋਲ ਦੀ, ਪੁਲ ਤੋਂ ਤੁਹਾਨੂੰ ਪਹਿਲਾਂ ਹੀ ਮਿਲ ਜੂਗਾ। ਜੇ ਤੁਸੀਂ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ ਜਾਂਦੇ ਹੋ ਨਵੇਂ ਰਸਤੇ, ਉੱਥੇ ਤੁਹਾਨੂੰ ਮਿਲ ਜੂਗਾ। ਜੇ ਪੁਰਾਣੇ ਰਸਤੇ ਜਾਂਦੇ ਹੋ ਫੇਰ ਨਹੀਂ ਮਿਲਦਾ। ਹੋ ਜਾਂਦੇ ਆ ਚੋਬਰ। ਬਸ ਇੱਥੋਂ ਹੁਣ ਆਪਣਾ ਜੇ ਤਾਂ ਆਪਾਂ ਗਏ ਸਪੀਡ ਨਾਲ ਫਿਰ ਤਾਂ ਲੱਗ ਜੂ ਡੇਢ ਘੰਟਾ, ਜੇ ਹੌਲੀ ਹੌਲੀ ਗਏ ਫਿਰ ਦੋ ਘੰਟੇ 'ਚ ਪਹੁੰਚ ਜਾਂਗੇ। ਕੋਈ ਕਾਹਲੀ ਨਹੀਂ, ਹੌਲੀ ਹੌਲੀ ਚੱਲਾਂਗੇ, ਚੱਲਦੇ ਹਾਂ ਫਿਰ। ਚਲੋ ਨੌ ਵੱਜ ਕੇ ਤਰਤਾਲੀ ਮਿੰਟ ਹੋ ਗਏ, ਹਜੇ ਵੀ ਸੰਗਤ ਬਹੁਤ ਆਈ ਜਾਂਦੀ ਆ ਉੱਪਰੋਂ।
ਦਸ ਵੱਜ ਸਾਢੇ ਦਸ।
ਦੇਖੋ ਦਸ ਵੱਜ ਗਏ ਨੇ ਪੂਰੇ ਤੇ ਹੁਣ ਪਹੁੰਚ ਗਏ ਆਪਾਂ ਪੁਲਨਾ ਗਾਉਂ ਦੇ ਵਿੱਚ। ਇੱਥੇ ਖੜਾ ਆਪਣਾ ਮੋਟਰਸਾਈਕਲ, ਮੋਟਰਸਾਈਕਲ ਚੱਕਦੇ ਹਾਂ ਤੇ ਫਿਰ ਚੱਲਦੇ ਹਾਂ ਗੋਬਿੰਦ ਘਾਟ ਤੇ। ਦੇਖਦੇ ਹਾਂ ਉੱਥੇ ਜਾ ਕੇ ਕਮਰੇ ਦਾ ਕੀ ਬਣਦਾ, ਮਿਲਦਾ ਜਾਂ ਆਪਾਂ ਨੂੰ ਰੈਂਟ ਤੇ ਲੈਣਾ ਪਊ। ਚਲੋ ਮਿਲਦਾ ਹੁਣ ਗੋਬਿੰਦ ਘਾਟ ਤੇ ਜਾ ਕੇ। ਆ ਜਾਓ। ਆ ਪਾਰਕਿੰਗ ਸੀਗੀ, ਹੋ ਖੜਾ ਬੁਲਟ ਤੇ ਚੱਕਦੇ ਹਾਂ ਇਹਨੂੰ, ਚੱਲਦੇ ਹਾਂ ਗੋਬਿੰਦ ਘਾਟ ਤੇ। ਦੇਖੋ ਖੜੇ ਮੋਟਰਸਾਈਕਲ, ਝੂਲਦੇ ਆ ਨਾ ਝੰਡੇ ਕੇਸਰੀ। ਟਾਈਮ ਹੋ ਗਿਆ ਚਾਰ ਵੱਜ ਕੇ ਛੇ ਮਿੰਟ ਸਵੇਰ ਦੇ। ਇਹ ਹੈਗਾ ਲੰਗਰ ਹਾਲ, ਰਾਤ ਆਪਾਂ ਇੱਥੇ ਪਾਈ ਸੀ। ਸੰਗਤ ਇੰਨੀ ਆ ਜਾਂਦੀ ਆ, ਨਾ ਇੱਥੇ ਕਮਰਾ ਮਿਲਦਾ ਨਾ ਹਾਲ, ਫੇਰ ਅਸੀਂ ਸੌ ਜਾਂਦੇ ਆ ਸਾਰੇ। ਆਹ ਦੇਖੋ ਸਾਰੇ ਹੁਣ ਅਸੀਂ ਸੁੱਤੇ ਪਏ ਸੀ, ਉੱਠ ਖੜੇ ਸਾਰੇ, ਹੁਣ ਇਹ ਜਾਣਗੇ ਸਾਰੇ ਗੋਬਿੰਦ ਧਾਮ ਨੂੰ। ਆਪਾਂ ਵੀ ਨਹਾ ਧੋ ਕੇ ਚੱਲਦੇ ਆ ਅੱਗੇ ਨੂੰ।